ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੰਤਰ ਗੁਰ ਆਰਾਧਣਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ, ਜਿਸਨੋ ਇਹ ਵਥ ਦੇ, ਜਗ ਮਹਿ ਉਤਮ ਕਾਢੀਐ। ਬਿਰਲੇ ਕੇਈ ਕੇ ਜੇ ਸੋ ਚੰਦਾ ਉਗਵੈ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆ ਗੁਰ ਬਿਨ ਘੋਰ ਅੰਧਾਰ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੀ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੋਰਠ, ਬਾਣੀ ਭਗਤ ਰਵਿਦਾਸ ਜੀ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮਹਿ ਉਦਦ, ਜਲ ਕੇਵਲ ਜਲ ਮਾਈ।
ਮਾਧਵੀ ਕਿਆ ਕਹੀਐ ਭ੍ਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਰਹਾਉ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਵਿਛਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਅਨੇਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨ ਆਇਆ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋ ਹੋਈ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਸਤਵੰਜਾ ਤੇ ਛੇ ਸੌ ਅਠਵੰਜਾ ਅੰਗ ਦੇ ਉੱਤੇ ਸੁਭਾਇਮਾਨ, ਰਾਗ ਸੋਰਠ, ਬਾਣੀ ਭਗਤ ਰਵਿਦਾਸ ਜੀ ਕੀ। ਸੋਰਠ ਰਾਗ ਦੇ ਵਿੱਚ ਭਗਤ ਰਵਿਦਾਸ ਜੀਆਂ ਨੇ ਇਸ ਬਾਣੀ ਨੂੰ ਉਚਾਰਨ ਕੀਤਾ। ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਬਾਣੀ ਦਰਜ ਕਰਵਾਈ, ਬਾਣੀ ਲਿਖਵਾਈ, ਤਾਂ ਭਗਤਾਂ ਦੀ ਬਾਣੀ ਜਦੋਂ ਲਿਖੀ, ਉਹਨਾਂ ਦਾ ਨਾਂ ਲਿਖਿਆ ਤੇ ਨਾਲ ਜੀ ਸ਼ਬਦ ਕਹਿ ਕੇ ਸੰਬੋਧਨ ਕੀਤਾ, ਉਹਨਾਂ ਨੂੰ ਬਹੁਤ ਸਤਿਕਾਰ ਕੀਤਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ ਮੰਗਲਾਚਰਨ ਕਰਦੇ ਐ। ਭਗਤ ਰਵਿਦਾਸ ਜੀ ਕਹਿੰਦੇ ਐ ਪਰਮਾਤਮਾ ਇੱਕ ਹੈ। ਇੱਕ ਓੰਕਾਰ ਕਿ ਪਰਮਾਤਮਾ ਇੱਕ ਹੈ। ਸਤਿਗੁਰ ਪ੍ਰਸਾਦ ਉਹ ਮਿਲਦਾ ਕਦੋਂ ਹੈ? ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ। ਅੱਜ ਭਗਤ ਰਵਿਦਾਸ ਜੀ ਸਾਨੂੰ ਸ਼ਬਦ ਦੇ ਰਾਹੀਂ ਕੀ ਸਮਝਾਉਣਾ ਚਾਹੁੰਦੇ ਐ ਕਿ ਦੁਨੀਆ ਦੇ ਵਿੱਚ ਜਿੰਨੇ ਸੰਸਾਰ ਦੇ ਵਿੱਚ ਲੋਕ ਰਹਿੰਦੇ ਐ, ਉਹਨਾਂ ਦੇ ਅੰਦਰ ਭਰਮ ਪਿਆ ਹੋਇਆ ਹੈ। ਉਹ ਭਰਮ ਨੂੰ ਕੱਢਣ ਦੇ ਵਾਸਤੇ ਇਹ ਸ਼ਬਦ ਉਚਾਰਨ ਕੀਤਾ ਭਗਤ ਰਵਿਦਾਸ ਜੀਆਂ ਨੇ। ਕਿਹੜੇ ਕਿਹੜੇ ਭਰਮ ਸਾਡੇ ਅੰਦਰ ਪਏ ਹੋਏ ਆ, ਭਗਤ ਰਵਿਦਾਸ ਜੀ ਤੋਂ ਪੁੱਛਦੇ ਆ। ਭਗਤ ਰਵਿਦਾਸ ਜੀ ਕਹਿੰਦੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਿੰਨਾ ਚਿਰ ਸਾਡੇ ਅੰਦਰ ਹੰਕਾਰ ਹੈ ਨਾ, ਓਨਾ ਚਿਰ ਪਰਮਾਤਮਾ ਨਹੀਂ ਮਿਲਦਾ। ਜਿੱਦੇ ਹੰਕਾਰ ਨਿਕਲ ਗਿਆ, ਉਹਦੇ ਪਰਮਾਤਮਾ ਮਿਲ ਜਾਣਾ। ਕਹਿੰਦੇ ਜਬ ਹਮ ਹੋਤੇ, ਜਿੰਨਾ ਚਿਰ ਮੇਰੇ ਅੰਦਰ ਮੈਂ ਮੈਂ ਹੈ, ਓਨਾ ਚਿਰ ਤੂੰ ਨਹੀਂ ਹੈ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਹੁਣ ਮੇਰੇ ਅੰਦਰੋਂ ਮੈਂ ਨਿਕਲ ਗਏ ਤੇ ਹੁਣ ਤੂੰ ਮੇਰੇ ਅੰਦਰ ਵਸ ਗਿਆ। ਬਸ ਇਹੀ ਇੱਕ ਭਰਮ ਸੀ ਕਿ ਬੰਦਾ ਕਹੀ ਜਾਂਦਾ ਮੇਰੇ ਵਰਗਾ ਦੁਨੀਆ 'ਚ ਨਹੀਂ, ਮੇਰੇ ਵਰਗਾ ਦੁਨੀਆ 'ਚ ਨਹੀਂ। ਜਿੱਦੇ ਇਹ ਅੰਦਰੋਂ ਸ਼ਬਦ ਨਿਕਲ ਗਿਆ ਨਾ, ਉਹਦੇ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਵਾਂਗੇ। ਮੈਂ ਸ਼ਬਦ ਕੋਈ ਮਾੜਾ ਵੀ ਨਹੀਂ ਹੁੰਦਾ। ਤੇ ਗੁਰੂ ਸਾਹਿਬ ਕਹਿੰਦੇ ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ। ਤੇ ਜੇ ਬੱਚਾ ਕਲਾਸ ਦੇ ਵਿੱਚ ਜਾਂਦਾ, ਉਹ ਨੰਬਰ ਚੰਗੇ ਲੈ ਕੇ ਆਉਂਦਾ, ਉਹ ਕਹਿੰਦਾ ਮੈਂ ਇੰਨੇ ਨੰਬਰ ਲਏ, ਉਹ ਹੰਕਾਰ ਨਹੀਂ। ਹੰਕਾਰ ਕੀ ਹੁੰਦਾ ਕਿ ਕੰਮ ਤੇ ਕੋਈ ਚੰਗਾ ਕੀਤਾ ਨਹੀਂ, ਬੰਦਾ ਕਹਿੰਦਾ ਮੈਂ ਕੀਤਾ। ਇੱਥੇ ਭਗਤ ਰਵਿਦਾਸ ਜੀ ਕਹਿੰਦੇ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈਂ ਉਦਤ ਜਲ ਕੇਵਲ ਜਲ ਮਾਹੀ। ਅੱਗੇ ਭਗਤ ਰਵਿਦਾਸ ਜੀ ਸਮਝਾਉਂਦੇ ਆ, ਕਹਿੰਦੇ ਜਦੋਂ ਸਮੁੰਦਰ ਦੇ ਵਿੱਚ ਬਹੁਤ ਤੂਫਾਨ ਆਉਂਦਾ ਹੈ ਨਾ, ਤੂਫਾਨ ਦੇ ਨਾਲ ਉਹਦੇ ਵਿੱਚ ਲਹਿਰਾਂ ਬਹੁਤ ਉੱਠਦੀਆਂ ਨੇ। ਕਹਿੰਦੇ ਸਾਨੂੰ ਇਦਾਂ ਲੱਗਦਾ ਕਿ ਲਹਿਰਾਂ ਵੱਖਰੀਆਂ ਨੇ ਤੇ ਸਮੁੰਦਰ ਵੱਖਰਾ, ਪਾਣੀ ਵੱਖਰਾ, ਲਹਿਰਾਂ ਵੱਖਰੀਆਂ ਨੇ। ਕਹਿੰਦੇ ਇਹ ਵੀ ਸਾਡੇ ਅੰਦਰ ਭੁਲੇਖਾ ਹੈ। ਭਗਤ ਰਵਿਦਾਸ ਜੀ ਕਹਿੰਦੇ ਭੁਲੇਖਾ ਕੱਢ ਦਿਓ, ਉਹ ਲਹਿਰਾਂ, ਉਹ ਸਮੁੰਦਰ, ਉਹ ਬੁਲਬੁਲੇ, ਉਹ ਸਾਰਾ ਕੁਝ ਇੱਕੋ ਹੀ ਹੈ। ਕਹਿੰਦੇ ਉਹ ਵੇਖਣ ਨੂੰ ਵੱਖਰਾ ਵੱਖਰਾ ਲੱਗਦਾ ਹੈ, ਇੱਕੋ ਹੀ। ਕਹਿੰਦੇ ਨਾ ਪਾਣੀ ਵੱਖਰਾ, ਨਾ ਲਹਿਰਾਂ ਵੱਖਰੀਆਂ ਨੇ, ਸਾਰਾ ਕੁਝ ਉਹ ਇੱਕੋ ਹੀ ਹੈ। ਮਾਧਵੇ ਕਿਆ ਕਹੀਐ ਭਰਮ ਐਸਾ। ਕਹਿੰਦੇ ਸੱਚੇ ਪਾਤਸ਼ਾਹ ਮੈਨੂੰ ਤੇ ਭਰਮ ਪੈ ਗਿਆ ਸੀ। ਮਾਧਵੇ ਪਰਮਾਤਮਾ ਨੂੰ ਸੰਬੋਧਨ ਹੋ ਕੇ ਕਹਿੰਦੇ ਐ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਕਹਿੰਦੇ ਜਿਸ ਤਰ੍ਹਾਂ ਦਾ ਅਸੀਂ ਵੇਖਦੇ ਹਾਂ ਉਦਾਂ ਦਾ ਹੁੰਦਾ ਨਹੀਂ ਕੁਝ। ਅਸੀਂ ਸਾਡੀਆਂ ਨਜ਼ਰਾਂ ਕੁਝ ਹੋਰ ਵੇਖਦੀਆਂ ਨੇ, ਹੁੰਦਾ ਕੁਝ ਹੋਰ ਹੈ।
ਕਹਿੰਦੇ ਜੀ ਇਸ ਤਰ੍ਹਾਂ ਤਾਂ ਹੁੰਦਾ ਨਹੀਂ, ਸਾਡੀ ਨਜ਼ਰ ਉਹੀ ਵੇਖਦੀ ਹੈ ਜੋ ਕੁਝ ਹੁੰਦਾ ਹੈ। ਭਗਤ ਰਵਿਦਾਸ ਜੀ ਅੱਗੇ ਸਮਝਾਉਂਦੇ ਆ, ਰਹਾਓ ਦੀ ਪੰਕਤੀ ਆ, ਰਹਾਓ ਤੇ ਨਾਲ ਰਹਾਓ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਅੱਗੇ ਭਗਤ ਰਵਿਦਾਸ ਜੀ ਕਹਿੰਦੇ ਆ ਕਿ ਜਿਸ ਤਰ੍ਹਾਂ ਦਾ ਅਸੀਂ ਮੰਨਦੇ ਆ ਉਸ ਤਰ੍ਹਾਂ ਦਾ ਹੁੰਦਾ ਨਹੀਂ। ਹੁਣ ਮੇਰੇ ਵਰਗਾ ਕਹਿੰਦੇ ਜੀ ਮੇਰੀਆਂ ਅੱਖਾਂ ਜੋ ਵੇਖਦੀਆਂ ਨੇ ਉਹੀ ਸਹੀ ਹੈ, ਪਰ ਭਗਤ ਰਵਿਦਾਸ ਜੀ ਕਹਿੰਦੇ ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਭਇਆ ਭਿਖਾਰੀ। ਕਹਿੰਦੇ ਨਰਪਤ ਇੱਕ ਰਾਜਾ ਆਪਣੇ ਸਿੰਘਾਸਨ ਤੇ ਸੁੱਤਾ ਪਿਆ, ਕਹਿੰਦੇ ਰਾਤ ਨੂੰ ਆਇਆ ਸੁਪਨਾ ਤੇ ਸੁਪਨੇ ਦੇ ਵਿੱਚ ਬਣ ਗਿਆ ਭਿਖਾਰੀ। ਜਦੋਂ ਭਿਖਾਰੀ ਬਣ ਗਿਆ ਸੁਪਨੇ ਦੇ ਵਿੱਚ, ਜਦੋਂ ਉੱਠਿਆ, ਅਛਤ ਰਾਜ ਵਿਚਰਤ ਦੁੱਖ ਪਾਇਆ ਸੋ ਗਤ ਭਈ ਹਮਾਰੀ। ਜਦੋਂ ਸਵੇਰ ਨੂੰ ਉੱਠਿਆ ਨਾ ਰਾਜਾ, ਰਾਤ ਨੂੰ ਤੇ ਸੋਇਆ ਆਪਣੇ ਸਿੰਘਾਸਨ ਤੇ, ਤੇ ਰਾਤ ਨੂੰ ਆਇਆ ਸੁਪਨਾ, ਸੁਪਨੇ ਦੇ ਵਿੱਚ ਬਣ ਗਿਆ ਭਿਖਾਰੀ, ਹੈ ਰਾਜ ਦਾ ਮਾਲਕ, ਪਰ ਕਹਿੰਦੇ ਜਦੋਂ ਸਵੇਰ ਨੂੰ ਉੱਠਿਆ ਨਾ ਬਹੁਤ ਦੁਖੀ ਹੋਇਆ। ਦੁਖੀ ਇਸ ਕਰਕੇ ਹੋਇਆ, ਅਛਤ ਰਾਜ ਵਿਚਰਤ ਦੁੱਖ ਪਾਇਆ ਸੋ ਗਤ ਭਈ ਹਮਾਰੀ, ਕਿ ਰਾਜ ਹੁੰਦਿਆਂ ਹੋਇਆ ਵੀ ਮੈਂ ਦੁਖੀ ਆ, ਮੈਂ ਭਿਖਾਰੀ ਬਣ ਗਿਆ। ਉਹੀ ਕਹਿੰਦੇ ਸਾਡੇ ਨਾਲ ਬਣ ਰਿਹਾ, ਸੋ ਗਤ ਭਈ ਹਮਾਰੀ, ਇਹੀ ਕੁਝ ਸਾਡੇ ਨਾਲ ਬਣ ਰਿਹਾ ਤੇ ਅਸੀਂ ਪਰਮਾਤਮਾ ਦੇ ਕੋਲ ਹੁੰਦੇ ਹੋਏ ਵੀ ਕੰਗਾਲ ਬਣੇ ਪਏ ਆ ਜੀ। ਅਸੀਂ ਪਰਮਾਤਮਾ ਸਾਡੇ ਨਾਲ ਹੈ, ਪਰ ਸਾਨੂੰ ਲੱਗਦਾ ਹੈ ਹੀ ਨਹੀਂ। ਅਸੀਂ ਕਹੀ ਜਾਂਦੇ ਰੱਬ ਹੈ ਹੀ ਨਹੀਂ। ਕਈ ਬੰਦੇ ਕਹਿੰਦੇ ਰੱਬ ਹੈ ਹੀ ਨਹੀਂ। ਜੇ ਰੱਬ ਨਾ ਹੋਵੇ ਤਾਂ ਅਸੀਂ ਤੁਰ ਫਿਰ ਕਿਵੇਂ ਸਕਦਾਂਗੇ? ਸਾਡੇ ਅੰਦਰ ਉਹ ਪਰਮਾਤਮਾ ਵਸ ਰਿਹਾ। ਜਿੱਦੇ ਪਰਮਾਤਮਾ ਸਾਡੇ ਅੰਦਰੋਂ ਨਿਕਲ ਗਿਆ ਨਾ, ਉਹਦੇ ਚਾਰ ਬੰਦੇ ਚੱਕ ਕੇ ਲੈ ਕੇ ਜਾਣਗੇ, ਆਪਣੇ ਆਪ ਤੇ ਆ ਸਰੀਰ ਨੇ ਹਰਕਤ ਵੀ ਨਹੀਂ ਕਰਨੀ। ਕਹਿੰਦੇ ਉਹੀ ਹਾਲ ਸਾਡਾ ਹੋਇਆ ਪਿਆ, ਅਸੀਂ ਪਰਮਾਤਮਾ ਦੇ ਹੁੰਦਿਆਂ ਵੀ ਦੁਖੀ ਆ। ਜਿਵੇਂ ਉਹ ਰਾਜਾ ਰਾਜ ਹੁੰਦਿਆਂ ਹੋਇਆਂ ਵੀ ਉਹ ਦੁਖੀ ਹੋਇਆ ਕਿ ਮੈਂ ਭਿਖਾਰੀ ਬਣ ਗਿਆ, ਰਾਜ ਹੈਗਾ ਸੀ। ਇਸੇ ਤਰ੍ਹਾਂ ਸਾਡੇ ਕੋਲ ਪਰਮਾਤਮਾ ਤੇ ਹੈ, ਪਰ ਦੁਖੀ ਹੋ ਰਹੇ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਰਾਜ ਦਾ ਭਾਵ ਹੁੰਦਾ ਰੱਸੀ। ਕਹਿੰਦੇ ਜਿਵੇਂ ਰੱਸੀ ਪਈ ਹੋਵੇ ਨਾ ਰਸਤੇ ਦੇ ਵਿੱਚ, ਰਾਤ ਦਾ ਸਮਾਂ ਹੋਵੇ, ਭੁਯੰਗ ਹੁੰਦਾ ਸੱਪ। ਕਹਿੰਦੇ ਉਹ ਸੱਪ ਰੱਸੀ ਵੀ ਸਾਨੂੰ ਐ ਲੱਗਦਾ ਕਿ ਸੱਪ ਪਿਆ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਕਹਿੰਦੇ ਬਸ ਇਸੇ ਤਰ੍ਹਾਂ ਹੀ ਸਾਨੂੰ ਲੱਗੀ ਜਾਂਦਾ, ਜਿਵੇਂ ਉਹ ਰੱਸੀ ਸੱਪ ਲੱਗਦੀ ਸੀ ਨਾ, ਸਾਨੂੰ ਵੀ ਪਰਮਾਤਮਾ ਭੁੱਲ ਗਿਆ। ਸਾਡੇ ਹਿਰਦੇ ਦੇ ਵਿੱਚੋਂ ਸਾਨੂੰ ਲੱਗਦਾ ਕਿ ਪਰਮਾਤਮਾ ਤੇ ਹੈ ਹੀ ਨਹੀਂ।
ਅੱਗੇ ਭਗਤ ਰਵਿਦਾਸ ਜੀ ਨੇ ਹੋਰ ਵੀ ਸਾਨੂੰ ਸਮਝਾਉਣ ਦੇ ਯਤਨ ਕੀਤੇ। ਕਹਿੰਦੇ ਅਨਿਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨਾ ਆਇਆ। ਕਟਕ ਦਾ ਭਾਵ ਹੁੰਦਾ ਸੋਨਾ। ਕਹਿੰਦੇ ਸੋਨਾ ਕਿਸੇ ਨੇ ਕੜਾ ਬਣਵਾ ਲਿਆ, ਕਿਸੇ ਨੇ ਚੈਨੀ ਬਣਵਾ ਲਈ, ਕਿਸੇ ਨੇ ਹੋਰ ਗਹਿਣੇ ਬਣਵਾ ਲਏ, ਵੱਖਰੇ ਵੱਖਰੇ ਬਣਵਾ ਲਏ। ਹੁਣ ਬੰਦਾ ਵੇਖਣ ਵਾਲਾ ਕਹਿੰਦਾ ਕਿ ਸੋਨੇ ਦੇ ਕਿੰਨੇ ਰੂਪ ਨੇ, ਸੋਨਾ ਕਿੰਨਿਆਂ ਰੂਪਾਂ ਦੇ ਵਿੱਚ ਹੈ। ਪਰ ਭਗਤ ਰਵਿਦਾਸ ਜੀ ਕਹਿੰਦੇ ਰੂਪ ਵੱਖਰੇ ਵੱਖਰੇ ਬੇਸ਼ੱਕ ਹੋਣ, ਪਰ ਹੈ ਸਾਰਾ ਸੋਨਾ ਹੀ। ਹੁਣ ਬੰਦਾ ਕਹਿੰਦਾ ਇਹ ਤੇ ਨੀਵੀਂ ਜਾਤ ਦੇ, ਵੱਡੀ ਜਾਤ ਦੇ, ਉੱਚੀ ਜਾਤ ਦੇ, ਅਸੀਂ ਵੱਡੀ ਜਾਤ ਦੇ, ਇਹੀ ਹੰਕਾਰ ਚੱਲ ਰਿਹਾ ਨਾ। ਗੁਰੂ ਸਾਹਿਬ ਕਹਿੰਦੇ ਸਾਰੇ ਇੱਕੋ ਹੀ ਹੋ, ਇਹ ਭੁਲੇਖਾ ਪੈ ਗਿਆ ਤੁਹਾਨੂੰ, ਸਾਰਿਆਂ ਦੇ ਅੰਦਰ ਉਹੀ ਇੱਕ ਪਰਮਾਤਮਾ ਹੈ। ਅਨਿਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨਾ ਆਇਆ। ਕਹਿੰਦੇ ਜਿਵੇਂ ਸੋਨੇ ਦੇ ਗਹਿਣੇ ਵੱਖਰੇ ਵੱਖਰੇ ਲੱਗਦੇ ਨੇ, ਪਰ ਹੈ ਸਾਰਾ ਇੱਕੋ ਹੀ ਸੋਨਾ। ਇਸੇ ਤਰ੍ਹਾਂ ਪਰਮਾਤਮਾ ਤੇ ਇੱਕੋ ਹੀ ਹੈ। ਸਾਨੂੰ ਉਹ ਵੱਖਰਾ ਵੱਖਰਾ ਲੱਗਦਾ, ਕੋਈ ਉਹਨੂੰ ਰਾਮ ਕਹਿ ਲੈਂਦਾ, ਹਿੰਦੂ ਰਾਮ ਕਹਿ ਲੈਂਦੇ ਨੇ, ਮੁਸਲਮਾਨ ਅੱਲਾ ਕਹਿ ਲੈਂਦੇ, ਅਸੀਂ ਵਾਹਿਗੁਰੂ ਕਹਿ ਲੈਂਦੇ ਹਾਂ, ਪਰ ਹੈ ਕਹਿੰਦੇ ਪਰਮਾਤਮਾ ਇੱਕੋ ਹੀ ਹੈ। ਸਰਬ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਏ। ਕਹਿੰਦੇ ਜਿੰਨਾ ਸੰਸਾਰ ਦਿਸ ਰਿਹਾ ਨਾ, ਸਾਰਿਆਂ ਦੇ ਵਿੱਚ ਉਹੀ ਇੱਕ ਪਰਮਾਤਮਾ ਹੈ। ਸਰਬ ਏਕ ਅਨੇਕੈ ਸੁਆਮੀ, ਅਨੇਕਾਂ ਰੂਪਾਂ ਦੇ ਵਿੱਚ ਉਹ ਪਰਮਾਤਮਾ ਸਾਡੇ ਸਾਰਿਆਂ ਦੇ ਵਿੱਚ ਵਸ ਰਿਹਾ ਹੈ। ਸਭ ਘਟ ਭੋਗਵੈ ਸੋਈ। ਤੇ ਅੱਗੇ ਭਗਤ ਰਵਿਦਾਸ ਜੀ ਕਹਿੰਦੇ ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋਈ। ਕਹਿੰਦੇ ਪਰਮਾਤਮਾ ਤੇ ਸਾਡੇ ਹੱਥਾਂ ਤੋਂ ਵੀ ਨੇੜੇ ਹੈ, ਸਾਡੇ ਆਹ ਦਿਮਾਗ ਤੋਂ ਹੱਥ ਸਾਨੂੰ ਦੂਰ ਲੱਗਦਾ, ਪਰ ਕਹਿੰਦੇ ਪਰਮਾਤਮਾ ਤੇ ਇਹ ਤੋਂ ਵੀ ਨੇੜੇ ਹੈ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋਏ। ਜਿਹਨੇ ਸਹਿਜੇ ਸਹਿਜੇ ਬਾਣੀ ਦੇ ਵਿੱਚ ਜੁੜ ਕੇ ਪਰਮਾਤਮਾ ਦੇ ਨਾਲ ਆਪਣੀ ਸਾਂਝ ਬਣਾ ਲਈ, ਕਹਿੰਦੇ ਉਹਨਾਂ ਨੂੰ ਫਿਰ ਲੱਗਣ ਲੱਗ ਗਿਆ ਕਿ ਸੋਨੇ ਦੇ ਜਿਹੜੇ ਗਹਿਣੇ ਨੇ ਵੱਖਰੇ ਵੱਖਰੇ ਨਹੀਂ, ਇੱਕੋ ਹੀ ਹੈ। ਆਹ ਜਿਹੜੀ ਰੱਸੀ ਪਈ ਮੈਨੂੰ ਸੱਪ ਦਿਸਦੀ ਸੀ, ਸੱਪ ਨਹੀਂ ਰੱਸੀ ਹੈ। ਰਾਜਾ ਜਿਹੜਾ ਰਾਜ ਗੱਦੀ ਤੇ ਪਿਆ ਵੀ ਆਪਣੇ ਆਪ ਨੂੰ ਦੁਖੀ ਕਹਾ ਰਿਹਾ ਸੀ, ਉਹ ਵੀ ਜਦੋਂ ਪਤਾ ਲੱਗ ਗਿਆ ਸੁਖੀ ਹੋ ਗਿਆ। ਸਾਰੀਆਂ ਗੱਲਾਂ ਜਦੋਂ ਸਾਨੂੰ ਪਤਾ ਲੱਗ ਜਾਂਦਾ, ਉਦੋਂ ਬੰਦੇ ਦੇ ਅੰਦਰ ਸੁੱਖ ਪੈਦਾ ਹੋ ਜਾਂਦਾ। ਸੋ ਅੱਜ ਤੁਹਾਨੂੰ ਇੱਕ ਖੁਸ਼ੀ ਦੀ ਗੱਲ ਵੀ ਦੱਸਣ ਲੱਗਿਆ ਕਿ ਜੋ ਫੌਜੀ ਸਾਹਿਬ ਭਾਈ ਗੁਰਜੀਤ ਸਿੰਘ ਜੀ, ਜਿਹੜੇ ਕਿ ਸਾਢੇ ਅੱਠ ਮਹੀਨਿਆਂ ਤੋਂ ਟਾਵਰ ਦੇ ਉੱਤੇ ਬੈਠੇ ਸੀ, ਕੱਲ ਸਰਕਾਰ ਦੇ ਨਾਲ, ਭਗਵੰਤ ਮਾਨ ਦੇ ਨਾਲ ਉਹਨਾਂ ਦੀ ਮੀਟਿੰਗ ਹੋਈ। ਉਹਨਾਂ ਨੇ ਮੀਟਿੰਗ ਦੇ ਵਿੱਚ ਕਿਹਾ ਕਿ ਅਸੀਂ ਦਸ ਪੰਦਰਾਂ ਦਿਨਾਂ ਦੇ ਵਿੱਚ ਹੀ ਇਹ ਜਿਹੜਾ ਕਾਨੂੰਨ ਹੈ ਉਹ ਬਣਾ ਦੇਵਾਂਗੇ, ਤੇ ਉਹਨਾਂ ਨੇ ਦਸ ਤਰੀਕ ਦੀ ਜਿਹੜੀ ਕੈਬਨਿਟ ਦੀ ਮੀਟਿੰਗ ਸੱਦੀ ਹੈ, ਉਸ ਮੀਟਿੰਗ ਦੇ ਵਿੱਚ ਉਹ ਸਾਰਾ ਮਤਾ ਲਿਖ ਕੇ ਦਿੱਤਾ ਜਾਣਾ। ਉਹ ਦਸ ਤਰੀਕ ਤੋਂ ਬਾਅਦ ਤਕਰੀਬਨ ਪੰਦਰਾਂ ਤਰੀਕ ਤੱਕ ਜਿਹੜਾ ਉਹ ਕਾਨੂੰਨ ਜੋ ਬੇਅਦਬੀਆਂ ਦੇ ਖਿਲਾਫ ਭਾਈ ਗੁਰਜੀਤ ਸਿੰਘ ਜੀ ਨੇ ਮੋਰਚਾ ਲਾਇਆ ਸੀ, ਉਹ ਤਕਰੀਬਨ ਪੰਦਰਾਂ ਕੁ ਦਿਨਾਂ ਦੇ ਵਿੱਚ ਕਾਨੂੰਨ ਬਣਨ ਜਾ ਰਿਹਾ। ਸਰਕਾਰ ਨੇ, ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਵਿਸ਼ਵਾਸ ਭਰੋਸਾ ਦਿੱਤਾ ਕਿ ਅਸੀਂ ਦਸ ਤਰੀਕ ਨੂੰ ਕੈਬਨਿਟ ਦੀ ਮੀਟਿੰਗ ਬੁਲਾ ਰਹੇ ਹਾਂ। ਇਹ ਫੌਜੀ ਸਾਹਿਬ ਵੱਲੋਂ ਸੁਨੇਹਾ ਕਿ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਕਹਿੰਦੇ ਵਧਾਈ ਦੇ ਦਿਓ ਕਿ ਸਰਕਾਰ ਇਸ ਗੱਲ ਦੇ ਨਾਲ ਸਹਿਮਤ ਹੋਈ ਹੈ ਕਿ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ ਇਹ ਚੰਗੀ ਗੱਲ ਨਹੀਂ ਹੈ। ਇਹ ਸਾਡੇ ਅੰਦਰ ਬਹੁਤ ਇੱਕ ਵੱਡਾ ਭੁਲੇਖਾ ਸੀ ਕਿ ਇਹ ਕੰਮ ਨਹੀਂ ਹੋ ਸਕਦਾ। ਅੱਜ ਭਗਤ ਰਵਿਦਾਸ ਜੀਆਂ ਦਾ ਜਿਹੜਾ ਸ਼ਬਦ ਆਇਆ ਉਹ ਵੀ ਇਹੀ ਸੀ, ਭੁਲੇਖਾ ਸੀ, ਸਾਰਿਆਂ ਦੇ ਅੰਦਰ ਭੁਲੇਖਾ ਸੀ ਕਿ ਵੱਡੇ ਵੱਡੇ ਇਕੱਠ ਹੋ ਗਏ, ਉਹਨਾਂ ਦੀ ਸੁਣੀ ਨਹੀਂ ਗਈ, ਇਹ ਇਕੱਲੇ ਬੰਦੇ ਦੀ ਕਿਵੇਂ ਸੁਣੀ ਜਾਣੀ ਹੈ। ਪਰ ਇਹ ਸਾਡੇ ਅੰਦਰ ਭੁਲੇਖਾ ਸੀ, ਉਹ ਭੁਲੇਖਾ ਜਿਹੜਾ ਉਹ ਦੂਰ ਹੋ ਗਿਆ। ਇਹ ਭਾਈ ਗੁਰਜੀਤ ਸਿੰਘ ਜੀ ਨੇ ਆਖਿਆ ਕਿ ਸਾਰੀ ਸੰਗਤ ਨੂੰ ਮੇਰੇ ਵੱਲੋਂ ਵਧਾਈ ਦੇ ਦਿਓ ਜੀ, ਸਾਰਿਆਂ ਨੂੰ ਭਾਈ ਗੁਰਜੀਤ ਸਿੰਘ ਜੀ ਵੱਲੋਂ ਵਧਾਈ ਜੀ। ਸੋ ਜਿਹੜੀ ਪੰਕਤੀ ਆਪਾਂ ਪੜ੍ਹ ਰਹੇ ਸੀ, ਕਹਿ ਰਵਿਦਾਸ ਹਾਥ ਪੈ ਨੇਰੈ ਸਹਜੇ ਹੋਏ ਸੋ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।